ਨਰੂਦ ਸਹਿ ਜਿਹੜੀ ਲੋਕ ਸਭਾ ਦੀ ਸੀਟ ਹੈਗੀ ਆ ਉਹਦੇ ਵਾਸਤੇ ਸਾਡੀ ਕੌਮ ਦੇ ਵਿੱਚ ਕੁਝ ਕੜਮ ਚੌਧਰੀ ਜਿਹੜਾ ਮੈਂ ਅਕਸਰ ਸ਼ਬਦ ਵਰਤਦਾ ਹੁਣ ਇੱਕ ਡੇ ਕੜਮ ਚੌਧਰੀ ਨੇ ਇਹ ਹੁਣ ਆਵਾਮਾਂ ਡਾਈ ਜਾਂਦੇ ਨੇ মিডিਆ ਰਾਹੀਂ ਡਿਬਰੂਗੜ੍ਹ ਅਮਰਤਪਾਲ ਦੇ ਮਾਤਾ ਪਿਤਾ ਨੂੰ ਭੇਜਿਆ ਵਕੀਲਾਂ ਨੂੰ ਭੇਜਿਆ ਕਿ ਤੁਸੀਂ ਅਮਰਤਪਾਲ ਤੋਂ ਪੁੱਛੋ ਤਨੂ ਖਲੂਰ ਸਾਹਿਬ ਲੋਕ ਸਭਾ ਸੀਟ ਜਿਹੜੀ ਹੈ ਉਹਦੇ ਤੋਂ ਇਲੈਕਸ਼ਨ ਲੜਾ ਕੇ ਐਮਪੀ ਬਣਾ ਲਈ ਇਹ ਗੱਲਾਂ ਬਾਤਾਂ ਮੀਡੀਆ ਰਾਂਹੀ ਚਰਚਾਾਂ ਵਿੱਚ ਛੜੀਆਂ ਹੋਈਆਂ ਨੇ ਅੱਜ ਮੈਂ ਉਹ ਤਿੰਨੇ ਸ਼ਬਦ ਵਰਦਨੇ ਨੇ ਜਿਹੜੇ ਮੈਂ ਮਸ਼ਹੂਰ ਕੀਤੇ ਨੇ ਕਿਹੜੇ ਖੱਚ ਭੇੜ ਕਦੀੜ ਮੈਂ ਕਿਉਂ ਵਰਤਦਾ ਹੁੰਨਾ ਹੁਣ ਤੁਸੀਂ ਇਹ ਪੂਰੀ ਗੱਲਬਾਤ ਸੁਣ ਲਿਓ ਧਿਆਨ ਦੇ ਨਾਲ ਜਿਹੜੇ ਅਮਰਤਪਾਲ ਨੂੰ ਇਹ ਕਹਿੰਦੇ ਨੇ ਕਿ ਖੰਡੂਰ ਸਾਹਿਬ ਤੋਂ ਇਲੈਕਸ਼ਨ ਲੜ ਐਮਪੀ ਬਣੋ ਜਦੋਂ ਐਮਪੀ ਬਣਾਵਾਂਗੇ ਇਹ ਉਹੀ ਅਮਰਤਪਾਲ ਹੈ ਨਾ ਜਿਹੜਾ ਕਹਿੰਦਾ ਸੀ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਨਹੀਂ ਉਹ ਜਿਹੜੇ ਇਲੈਕਸ਼ਨ ਹੋਣਗੇ ਉਹ ਭਾਰਤੀ ਸੰਵਿਧਾਨ ਦੇ ਅੰਡਰ ਹੋਣਗੇ ਉਹ ਤਿਰੰਗੇ ਝੰਡੇ ਥੱਲੇ ਸੌਂ ਵੀ ਚੁੱਕਣੀ ਪੈਣੀ ਹੈ ਤੇ ਜਦੋਂ ਇਲੈਕਸ਼ਨ ਵਾਸਤੇ ਪੇਪਰ ਭਰਨੇ ਨੇ ਨਾਮਜਦ ਕੀਤਾ ਜਾਣਾ ਉਸ ਵਕਤ ਕੀ ਹੋਣ ਉਦੋਂ ਜਿਹੜਾ ਆਈਡੀ ਪ੍ਰੂਫ ਮੰਗੇ ਜਾਣੇ ਨੇ ਉਹ ਕਿਹੜੇ ਹੋਣੇ ਨੇ ਵੀ ਉਹ ਇੰਡੀਆ ਦੇ ਹੋਣੇ ਨੇ ਸਕੂਲ ਦਾ ਸਰਟੀਫਿਕੇਟ ਵੀ ਚਾਹੀਦਾ ਹੈ ਜਨਮ ਸਰਟੀਫਿਕੇਟ ਵੀ ਚਾਹੀਦਾ ਹੈ ਆਧਾਰ ਕਾਰਡ ਵੀ ਚਾਹੀਦਾ ਹੈ ਤੇ ਉਹ ਕਿਹੜੇ ਹੋਣਗੇ ਉਹ ਇੰਡੀਆ ਦੇ ਕਾਨੂੰਨ ਮੁਤਾਬਕ ਬਣੇ ਹੋਏ ਪ੍ਰੂਫ ਹੋਣਗੇ ਜਿਹੜੇ ਆਈਡੀ ਪ੍ਰੂਫ ਲਾਏ ਜਾਣਗੇ ਤੇ ਅਮਰਤਪਾਲ ਨੇ ਇਹ ਸ਼ਰਯਾਮ ਕਿਹਾ ਸੀ ਕਹਿੰਦਾ ਮੈਂ ਨਾ ਭਾਰਤ ਦੇ ਕਾਨੂੰਨ ਨੂੰ ਮੰਨਦਾ ਤੇ ਨਾਮ ਹੈ ਜਿਹੜੇ ਐਡਿਪਰੂਫ ਨੇ ਉਹਨਾਂ ਨੂੰ ਮੰਨਦਾ ਪਾਸਪੋਰਟ ਕਹਿੰਦਾ ਇੱਕ ਦਸਤਾਵੇਜ਼ ਹੈ ਇਹ ਕਿਹਾ ਸੀ ਨਾ ਹੁਣ ਹੁਣ ਜਿਹੜੀ ਇਲੈਕਸ਼ਨ ਹੋਣੀ ਹੈ ਉਹ ਕਿਹਦੇ ਅੰਡਰ ਹੋਣੀ ਹੈ ਭਾਰਤੀ ਸੰਵਿਧਾਨ ਦੇ ਅੰਡਰ ਹੀ ਹੋਣੀ ਹੈ ਤੇ ਹੁਣ ਕੋਈ ਬਸ਼ਰਮੀ ਹੈ ਮਾੜੀ ਮੋਟੀ ਹੁਣ ਇਹਨਾਂ ਨੂੰ ਖਾਜ ਕਮਾ ਭੇਡ ਕਮਾ ਕਪੀੜ ਕਮਾ ਤੁਸੀਂ ਆਪ ਦੱਸ ਦਿਓ ਦੂਜੀ ਗੱਲ ਖੰਡੂਰ ਸਾਹਿਬ ਕਹਿੰਦੇ ਪੰਥਕ ਸੀਟ ਹੈਗੀ ਐ ਪੰਥਕ ਸੀਟ ਦਾ ਭਾਵ ਇਹ ਹੈ ਕਿ ਅਮਰਤਪਾਲ ਪੰਥਕ ਹੈ ਅਮਰਤਪਾਲ ਪੰਥ ਦੀ ਗੱਲ ਕਰਦਾ ਹੈ ਉਹਨੂੰ ਮਤਲਬ ਕਿ ਜਿਤਾ ਦਿਓ ਤਾਂ ਘਰੇ ਨਹੀਂ ਹੁਣ ਤੁਸੀਂ ਜਦੋਂ ਮੈਂ ਦੂਜੀ ਗੱਲ ਕਰਨੀ ਹੈ ਨਾ ਤੁਸੀਂ ਗਾਲਾਂ ਤੁਹਾਡੇ ਕੋਲ ਬਹੁਤ ਨੇ ਕੱਢਣ ਵਾਸਤੇ ਤੇ ਮੈਂ ਇੱਕ ਗਾਲ ਦੀ ਗੱਲ ਨਹੀਂ ਕਰਦਾ ਜਿਨੇ 1 ਕੜਨੀ ਹੈ ਉਹ 100 ਕੱਢਿਓ ਜਿਨੇ 100 ਕੜਨੀ ਹੈ ਉਹ 1000 ਕੱਢਿਓ ਜਿਨੇ 1000 ਕੜਨੀ ਹੈ ਉਹ ਲੱਖ ਕੱਢਿਓ ਜਿਨੇ ਲੱਖ ਕੜਨੀ ਹੈ ਉਹ ਕਰੋੜ ਕੱਢ ਦਿਓ ਜੇ ਕਰੋੜ ਗਾਲ ਕਢੋਂਗੇ ਤਾਂ ਇਹ ਸਮਝ ਲਓ ਕਿ ਪੌਣੇ 3 ਕਰੋੜ ਦੀ ਵਾਦੀ ਹੈ ਪੰਜਾਬ ਦੀ ਜੇ ਜੇ ਕਰੋੜ ਗਾਲ ਕਢੋਂਗੇ ਮੈਨੂੰ ਤੁਸੀਂ ਇਸ ਹਿਸਾਬ ਨਾਲ ਕਿ ਬੀਜਪੀ ਦੀਆਂ ਸੀਟਾਂ 13 ਨੇ 13 ਪੱਕੀਆਂ ਹੋ ਜਾਣਗੀਆਂ ਜੇ ਮੈਨੂੰ ਕਰੋੜ ਗਾਲ ਕੱਢੋਂਗੇ ਨਾ ਬੀਜੇਪੀ ਦੇ 13 ਦੀਆਂ 13 ਸੀਟਾਂ ਪੱਕੀਆਂ ਹੋ ਜਾਣਗੀਆਂ ਜਿੱਤ ਜਾਣਾ ਉਹਨਾਂ ਨੇ ਹੁਣ ਅੰਦਾਜ਼ਾ ਤੁਸੀਂ ਲਾ ਲਓ ਮੇ ਗਾਲਾਂ ਕੱਢਣੀਆਂ ਨੇ ਜਾਂ ਤੁਸੀਂ ਸੀਟਾਂ ਜਿੱਤਣੀਆਂ ਨੇ ਇਹ ਹੁਣ ਥੋੜੇ ਦੇ ਛੱਡ ਦਿੰਦਾ ਮੈਂ ਮੈਂ ਕੁਝ ਨਹੀਂ ਕਹਿੰਦਾ ਮੈਂ ਇੱਕ ਉਹ ਬੰਦਾ ਵੀ ਅਸੀਂ ਤਾਂ ਹੱਸਦੇ ਹੀ ਰਹਿਣਾ ਇੱਕ ਮੇਰਾ ਮਿੱਤਰ ਸੀ ਬਹੁਤ ਪੁਰਾਣਾ ਉਹ ਕਹਿੰਦਾ ਇੱਕ ਪਿੰਡ ਦੇ ਵਿੱਚ ਬਜ਼ੁਰਗ ਚੜਾਈ ਕਰ ਗਿਆ ਉਹਦੇ ਵਿੱਚ ਆਕੜ ਵਾਲੀ ਸੀ ਕਹਿੰਦਾ ਮਰੇ ਨੂੰ 4 ਦਿਨ ਹੋ ਗਏ ਉਹਨੂੰ ਕਹਿੰਦਾ برف ਵਿੱਚ ਲਾਉਂਦਾ ਵੀ ਬੋਡੀ ਖਰਾਬ ਨਾ ਹੋਵੇ ਡੈੱਡ ਬੋਡੀ ਜਦੋਂ ਕਹਿੰਦਾ ਬਰਫ਼ ਵਿੱਚੋਂ ਕੱਢਿਆ ਉਦੋਂ ਵੀ ਕਹਿੰਦਾ ਉਹਦੀ ਆਕੜ ਉਹ ਨਹੀਂ ਜਿੰਨੀ ਆਕੜ ਪਹਿਲਾਂ ਹੁੰਦੀ ਸੀ ਆਕੜਿਆ ਹੋਇਆ ਸੀ ਦੰਦ ਕਹਿੰਦਾ ਉਦੋਂ ਵੀ ਉਹ ਕੱਢੀ ਜਾ ਕੇ ਖੁਸ਼ ਯਾਨੀ ਕਿ ਸਾਨੂੰ ਤਾਂ ਕੋਈ ਮਤਲਬ ਨਹੀਂ ਕੋਈ ਟੈਨਸ਼ਨ ਨਹੀਂ ਅਸੀਂ ਹੱਸਦੇ ਆਂ ਹੱਸਦੇ ਰਹਿਣੇ ਮੱਥੇ ਤੇ ਤਿਉੜੀ ਪਾਉਣੀ ਨਹੀਂ ਗੱਲ ਠੋਕ ਕੇ ਕਰਦੇ ਰਮਾਂਗੇ ਗਾਲਾਂ ਗੋਲਾਂ ਦੀ ਤਾਂ ਪਰਵਾਹ ਕੋਈ ਨਹੀਂ ਬਹੁਤਿਆਂ ਨੇ ਗੱਲਾਂ ਕੀਤੀਆਂ ਸੀ ਗਿਆਨੀ ਜੀ ਤੁਸੀਂ ਤਾਂ ਹੁਣ ਚਮਚੇ ਬਣ ਗਏ મોદી ਦੇ ਤੁਸੀਂ ਤਾਂ મોદી ਦੇ ਪੈਰਾਂ ਵਿੱਚ ਬਹਿ ਗਏ ਮੈਂ ਜਿਹੜੇ ਵੀ ਬੀਜੇਪੀ ਦੇ ਲੀਡਰ ਨੂੰ ਮਿਲਿਆ ਮੈਂ ਸੋਫੇ ਤੇ ਜਾ ਕੇ ਬਰਾਬਰ ਬੈਠਾਂ ਪਹਿਲੇ ਕਿਹਨ ਦਾ ਕੋਈ ਐਜੀ ਫੋਟੋ ਹੀ ਨਹੀਂ ਕਿ ਮੈਂ ਕਿਸੇ ਵੱਡੇ ਲੀਡਰ ਨੂੰ ਮਿਲਿਆ ਹੋਵਾਂ ਜਿਹਨੂੰ ਵੀ ਮਿਲਿਆ ਮੈਂ ਸੋਫੇ ਤੇ ਜਾ ਕੇ ਬਰਾਬਰ ਬੈਠਾ ਮੇਰਾ ਇੱਜ਼ਤਮਾਨ ਅਗਲੇ ਨੇ ਕੀਤਾ ਦੂਜੀ ਗੱਲ ਮੈਨੂੰ ਕੋਈ ਲਾਂਚ ਨਹੀਂ ਕੋਈ ਟਿਕਟ ਨਹੀਂ ਭਾਲਦੇ ਕਦੇ ਵੀ ਲਿਖ ਲਿਓ ਚਲੋ ਮੈਂ ਬੁੱਦੇ ਤੇ ਹਾਂ ਜਿਹੜੇ ਮੈਂ ਗੱਲ ਕਰਨ ਲੱਗਾ ਹੁਣ ਜਿਹੜੀ ਖੰਡੂਰ ਸਾਹਿਬ ਸੀਟ ਹੈ ਕਹਿੰਦੇ ਅਮਰਤਪਾਲ ਨੂੰ ਇਲੈਕਸ਼ਨ ਲੜਾ ਕੇ ਐਮਪੀ ਬਣਾਇਆ ਇਨਾ ਖਾਲਸਤਾਨੀ ਕਤੀੜਾ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਨਾ ਵੈਸੇ ਮੈਂ ਬੇਨਤੀ ਕਰਦਾ ਨਹੀਂ ਹੁੰਦਾ ਮੈਂ ਚੱਲ ਜੀ ਕਰਦਾ ਹੁੰਦਾ ਜੇ ਤੁਹਾਨੂੰ ਇੰਨਾ ਹੀ ਆਪਣੇ ਆਪ ਤੇ ਮਾਣ ਹੈ ਲੱਤਾਂ ਭਾਰ ਚੱਲਦੀਆਂ ਨੇ ਤਾਂ ਫਿਰ ਇੰਡੀਅਨ ਕਾਨੂੰਨ ਦੇ ਅੰਡਰ ਇਲੈਕਸ਼ਨ ਨਾਲ ਲੜੋ ਫਿਰ ਤੁਸੀਂ ਖਾਲਸਤਾਨ ਦੇ ਏਜੰਡੇ ਤੇ ਇਲੈਕਸ਼ਨ ਲੜੋ ਨਾ ਲੋਕਾਂ ਨੂੰ ਪਤਾ ਤਾਂ ਲੱਗੇ ਕਿ ਕਿਵੇਂ ਤੁਸੀਂ ਲੋਕਾਂ ਦੇ ਪੁੱਤ ਮਰਵਾਏ ਆਪਣੇ ਘਰ ਭਰੇ ਲੋਕਾਂ ਦੇ ਘਰ ਉਜਾੜੇ ਅੱਜ ਤੱਕ ਜਦੋਂ ਤੁਸੀਂ ਜੂਨ 84 ਦੀ ਗੱਲ ਕਰੋਗੇ ਦਿੱਲੀ ਕਤਲੇਆਮ ਦੀ ਗੱਲ ਕਰੋਗੇ ਜਦ ਪੰਜਾਬ ਦੇ ਵਿੱਚ ਅੱਤਵਾਦ ਦੀ ਗੱਲ ਕਰੋਗੇ ਅੱਜ ਵੀ ਉਹ ਘਰ ਹੈਗੇ ਨੇ ਜਿਨ੍ਹਾਂ ਦੇ ਚੁੱਲਿਆਂ ਦੇ ਵਿੱਚ ਕਾਹ ਉੱਗਿਆ ਹੋਇਆ ਹੈ ਅੱਜ ਵੀ ਉਹ ਘਰ ਹੈਗੇ ਨੇ ਇਹ ਕਰਤੂਤ ਕਿੰਦੀ ਸੀ ਤੁਹਾਡੇ ਸੀ ਖੜਕੋਬਾ ਦੀ ਲਾ ਲੋ ਜਾਂ ਅਮਰਪਾਲ ਦੀ ਲਾ ਲੋ ਆ ਜਿਹੜਾ ਪਿੱਛੇ ਜੇ ਹੁਣ ਡੇਬਰੂਗੜ੍ਹ ਦੇ ਵਿੱਚ ਗਿਆ ਹੈ ਇਥੇ ਖੇਤਰ ਸੋਤਰ ਖਾ ਕੇ ਜਨਵਰੀ 84 ਦੀ ਗੱਲ ਕਰ ਰਿਹਾ ਮੈਂ ਜਿਹੜੀ ਗੱਲ ਕਰ ਰਿਹਾ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਆ ਕਰੋ ਸਾਨੂੰ ਪੰਜਾਬ ਦੇ ਲੋਕਾਂ ਨੂੰ ਲਾਈ ਲੱਗ ਕਿਉਂ ਕਿਹਾ ਜਾਂਦਾ ਅਸੀਂ ਇੱਕ ਭੇਡ ਤੁਰਦੀ ਹੈ ਉਹਦੇ ਪਿੱਛੇ ਸਾਰੇ ਭੇਡਾਂ ਬਣ ਕੇ ਲੱਗ ਜਾਂਦੇ ਹਨ ਜਦੋਂ ਰਿਜ਼ਲਟ ਆਉਂਦਾ ਹੈ ਫਿਰ ਵਿਆਹ ਵਿਆਹ ਹੁੰਦੀ ਹੈ ਬਸ ਸਾਡੇ ਕੋਲੇ ਆਹੀ ਰਹਿ ਗਿਆ ਹਾਂ ਜੇ ਚਾਹਣਿਓ ਮੈਂ ਕਹਿੰਦਾ ਕੱਲਾ ਖੰਡੂਰ ਸਾਹਿਬ ਨਹੀਂ ਤੁਸੀਂ 13 ਦੀਆਂ 13 ਸੀਟਾਂ ਤੇ ਇਲੈਕਸ਼ਨ ਲੜੋ ਪਰ ਤੁਹਾਡੇ ਕੋਲ ਏਜੰਡਾ ਕੀ ਹੋਵੇ ਖਾਲਿਸਤਾਨ ਦਾ ਪਤਾ ਲੱਗੇ ਲੋਕਾਂ ਨੂੰ ਵੀ ਹੈਗੇ ਨਸੂਰ ਮੇ ਲੋਕਾਂ ਦੇ ਪੁੱਤ ਮਰਵਾਉਣ ਵਾਲੇ ਤੇ ਆਪਣਿਆਂ ਨੂੰ ਬਚਾਉਣ ਵਾਲੇ ਪਤਾ ਤਾਂ ਲੱਗੇ ਲੋਕਾਂ ਨੂੰ ਜਦੋਂ ਕਿ ਮੇਰੇ ਕੋਲ ਪੁੱਛੂ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ ਮੈਂ ਦੱਸ ਦਿੰਨਾ ਗਾਲਾਂ ਕੱਢਣੀਆਂ ਪਹਿਲਾਂ ਕੱਢ ਲਓ ਜਿਹੜੀ ਮੈਂ ਗੱਲ ਕਹਿਣ ਲੱਗਾ ਗਾਲਾਂ ਕੱਢਣੀਆਂ ਕਰਨੀਆਂ ਨਹੀਂ ਮੈਂ ਨਹੀਂ ਗੱਲ ਕਹਿ ਰਿਹਾ ਕਿ ਬੀਜੇਪੀ ਕੱਲ ਮੇਰਾ ਜਿਹੜਾ ਆਈਡੀਆ ਸੀ 6 ਸੀਟਾਂ ਦਾ ਸੀ ਅੱਜ 8 ਦਾ ਹੋ ਗਿਆ ਅੱਜ ਮੇਰਾ ਆਈਡੀਆ 8 ਸੀਟਾਂ ਦਾ ਹੋ ਗਿਆ ਮੈਨੂੰ ਦੋ ਹੋਰ ਨਜ਼ਰ ਵਿੱਚ ਆ ਗਈਆਂ ਦੋ ਹੋਰ ਆਉਣਗੀਆਂ ਕਿਉਂਕਿ ਜਿਹੜੇ ਪੱਤੇ ਖੇਡੇ ਗਏ ਨੇ ਨਾ ਅਸਲ ਵਿੱਚ ਪ੍ਰੋਬਲਮ ਪਤਾ ਕੀ ਹੈ ਅਸੀਂ ਨਾ ਤਾਂ ਰਾਜਨੀਤੀ ਸਿੱਖਦੇ ਹਾਂ ਤੇ ਨਾ ਰਾਜਨੀਤੀ ਨੂੰ ਸਮਝਦੇ ਹਾਂ ਇਹ ਤਾਂ ਬਸ ਗਾਲਾਂ ਦੇਣੀਆਂ ਹੁੰਦੀਆਂ ਨੇ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੇਰੇ ਕੁੜੇ ਨੂੰ ਅਸੀਂ ਆਹ ਕਹਿਣਾ ਹੁੰਦਾ ਸਾਡੇ ਕੋਲ ਹੋਰ ਤਾਂ ਕੋਈ ਚੰਗੀ ਗੱਲ ਹੈ ਹੀ ਨਹੀਂ ਜਿਹੜੇ ਰਾਜਨੀਤੀ ਕਰਦੇ ਨੇ ਉੱਪਰ ਬੈਠੇ ਨੇ ਉਹ ਕਮਾਈ ਜਾਂਦੇ ਨੇ ਸਾਡੇ ਘਰੇ ਨਾ ਇੱਕ ਅਸੀਂ ਡੌਗ ਰੱਖਿਆ ਹੋਇਆ ਦਾ ਨਾਂ ਹੈਗਾ ਡੈਵਲ ਜਦੋਂ ਉਹਦੇ ਨਾਲ ਖੇਡਣਾ ਹੁੰਦਾ ਨਾ ਉਦੇ ਪੂਛ ਦੇ ਨਾਲ ਕੁਝ ਬੰਨ੍ਹ ਦਈਦਾ ਤੇ ਪੂਛ ਉਹਦੇ ਮੂੰਹ ਵਿੱਚ ਆਉਂਦੀ ਨਹੀਂ ਉਹ ਘੁੰਮੀ ਜਾਂਦਾ ਰਹਿੰਦਾ ਫਿਰ ਹਰ ਵਕਤ ਘੁੰਮਦਾ ਰਹਿੰਦਾ ਨਾਲੇ ਹਾਸ ਕੇੜ ਕੇ ਸਾਡਾ ਟਾਈਮ ਲੰਘ ਜਾਂਦਾ ਤੇ ਨਾਲੇ ਉਹ ਖੇਡ ਲੈਂਦਾ ਠੀਕ ਹੈ ਤੇ ਇਹ ਅਰਾਜਨੀਤਕ ਜਿਹੜੇ ਲੋਕ ਨੇ ਐਦਾਂ ਘਮਾਉਂਦੇ ਨੇ ਸਾਨੂੰ ਅਸੀਂ ਘੁੰਮੀ ਜਾਣਾ ਘੁੰਮੀ ਜਾਓ ਬਸ ਅਸੀਂ ਤਾਂ ਤੱਕੜੀ ਹੈ ਜੀ ਆ ਝਾੜੂ ਹੈ ਜੀ ਆ ਪੰਜਾ ਹੈ ਜੀ ਬਸ ਐਦਾਂ ਕਹਿ ਕੇ ਆਸਮ ਜੀਤ ਸਿੰਘ ਮਾਨ ਦਾ ਗੱਡਾ ਜਾਂ ਸੂਰਜ ਹੈ ਜੀ ਕੀ ਤਾਂ ਕੱਖ ਨਹੀਂ ਨਾ ਨੇ ਤੇ ਹੁਣ ਮੈਨੂੰ ਕਹਿਣਾ ਲੈ ਰੰਗ ਚੜ ਗਿਆ ਹੁਣ ਹੁਣ ਚੜ ਗਿਆ ਕਮਲ ਦੇ ਫੁੱਲ ਦਾ ਰੰਗ ਹੁਣ ਇਦਾਂ ਕਹੀ ਜਾਣਾ ਸਾਨੂੰ ਕਿਸੇ ਫੁੱਲ ਦਾ ਰੰਗ ਨਹੀਂ ਚੜਦਾ ਨਾ ਚੜਨ ਦੇਗੀ ਠੀਕ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਆਂ ਔਰ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਆਂ ਜਿਹੜਾ ਵੀ ਬੰਦਾ ਪੰਜਾਬ ਦੇ ਭਲੇ ਦੀ ਗੱਲ ਕਰਦਾ ਉਹਦੇ ਨਾਲ ਖੜਾਗੇ ਜਿਹੜਾ ਮਰਜ਼ੀ ਆ ਜਾਏ ਗੱਲ ਕਰਦੇ ਆਂ ਗੱਲ ਲਾਸਟ ਕਰਨ ਲੱਗਾ ਐਸ ਵਕਤ ਜਦੋਂ ਮੈਂ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ ਉਹਦਾ ਮਤਲਬ ਪਤਾ ਕੀ ਹੈ ਮਜ਼ਦੂਰ ਦੀ ਗੱਲ ਕਰਨਾ ਤੇ ਮਜ਼ਦੂਰ ਦੀ ਜਿੰਨੀ ਵੋਟ ਹੈ ਨਾ ਇਸ ਇਸ ਵਕਤ ਉਹ ਬੀਜੇਪੀ ਨੂੰ ਪੈ ਰਹੀ ਹੈ ਜਿੰਨਾ ਜੋਰ ਲਾਉਣਾ ਹੈ ਵਿਰੋਧ ਕਰਕੇ ਲਾ ਲਓ ਜਿੰਨਾ ਮਰਜ਼ੀ ਜੋਰ ਲਾ ਲਓ ਅੱਜ ਮੈਨੂੰ ਇੱਕ ਮਿਲਿਆ ਕਹਿੰਦਾ ਤੁਹਾਡੀ ਜਮੀਰ ਮਰ ਗਈ ਮੈਂ ਤੇਰੀ ਜਾਗਦੀ ਹੈ ਕਹਿੰਦਾ ਦੱਸੋ ਮੈਂ ਕਿਹਾ ਤੁਸੀਂ ਜਿਹੜੇ ਮੋਦੀ ਵਾਲੇ ਕਾਰਡ ਬਣੇ ਨੇ ਇੱਕ ਘਰ ਦੇ ਵਿੱਚ ਤਿੰਨ ਤਿੰਨ ਬਣਾਈ ਬੈਠੇ ਹੋ 4 ਮਹੀਨਿਆਂ ਬਾਅਦ ਇੱਕ ਕਾਰਡ ਵਿੱਚ 2000 ਰੁਪਇਆ ਪੈਂਦਾ ਹੈ 6000 ਰੁਪਇਆ ਤੁਸੀਂ 4 ਮਹੀਨਿਆਂ ਬਾਅਦ ਇੱਕ ਘਰ ਦੇ ਵਿੱਚ ਲੈ ਰਹੇ ਹੋ ਤਾਂ ਕਿ 18000 ਰੁਪਇਆ ਸਾਲ ਦਾ મોદી ਦੇ ਕਾਰਡਾਂ ਤੋਂ ਬਹਿ ਰਿਹਾ ਹੈ ਉਦੋਂ ਜਮੀਰ ਮਰੀਅਕ ਜਾਗਦੀ ਹੈ ਮੈਨੂੰ ਕਹਿੰਦਾ ਮੇਰੀ ਕੋਈ ਪੈਨਸ਼ਨ ਨਹੀਂ ਲੱਗੀ ਮੈਂ ਹੈਂਡੀਕੈਪ ਬੰਦਾ ਨਾ ਲਗਾਉਣੀ ਹੈ ਨਾ ਮੇਰੀ ਵਾਈਫ ਦੀ ਨਾ ਬੇੜਾ ਦਾ ਪੈਨਸ਼ਨ ਲਾਉਣੀ ਹੈ ਕੋਈ ਲੋੜ ਨਹੀਂ ਸਵਰ ਦੇ ਵਿੱਚ ਰਹਿਣ ਵਾਲਿਆਂ ਦੋ ਰੋਟੀਆਂ ਹੁਣ ਖਾਣੀਆਂ ਦੋਈ ਬਾਜ ਖਾਵਾਂਗੇ ਤੇ ਜਦੋਂ ਆ ਜਿੰਦਗੀ ਜਾਣੀ ਐ ਸੰਸਾਰ ਤੋਂ ਦੋ ਕੁਇੰਟਲ ਲੱਕੜਾਂ ਨੇ ਉਹ ਲੈ ਕੇ ਲਾਂਬੂ ਲਾਈ ਦੇਣਾ ਕਾਦੇ ਲਈ ਕਾਦੇ ਲਈ ਇਹ ਰੋਟੀਆਂ ਇਕੱਠੀਆਂ ਕਰਕੇ ਜਾਈਏ ਬੈਂਕਾਂ ਭਰ ਕੇ ਰਹੀਏ ਕਾਦੇ ਲਈ ਉਹਦਾ ਕਹਿਣਗੇ ਪੰਜਾਬ ਨੂੰ ਬਚਾਉਣੇ ਪੰਜਾਬ ਨੂੰ ਅਮਰਤਪਾਲ ਵਰਗੇ ਬਚਾਉਣਗੇ ਇਹ ਜਿਹੜੇ ਨਸ਼ੇੜੀਆਂ ਦਾ ਇਕੱਠ ਕਰਕੇ ਪੰਜਾਬ ਨੂੰ ਬਰਬਾਦ ਕਰਨ ਦੇ ਤਲੇ ਹੋਏ ਸੀ ਉਹ ਬਚਾਉਣਗੇ ਮਖਨੂਰ ਸਾਹਿਬ ਸੀਟ ਦੀ ਗੱਲ ਕਰਨ ਲੱਗਾ ਸੀ ਲਾਸਟ ਕਰ ਦੇਣਾ ਐਂਡ ਕਰ ਦੇਣਾ ਖੰਡੂਰ ਸਾਹਿਬ ਜਿਹੜੀ ਸੀਟ ਹੈ ਨਾ ਉਹ ਬੀਜੇਪੀ ਜਿੱਤ ਰਹੀ ਹੈ ਜਿੰਨਾ ਮਰਜ਼ੀ ਜੋੜ ਲਾਉਣਾ ਲਾ ਲੋ ਜਿੰਨਾ ਵਿਰੋਧ ਕਰੋਗੇ ਨਾ ਮੈਂ ਪਹਿਲਾਂ ਕਹਿ ਸੀ ਉਹਨਾਂ ਬੀਜੇਪੀ ਤਾਕਤਵਰ ਹੋ ਰਹੀ ਹੈ ਪੰਜਾਬ ਦੇ ਵਿੱਚ ਔਰ ਮੈਂ ਖੁਦ ਚਾਹੁੰਨਾ ਕਿ ਪੰਜਾਬ ਦੇ ਵਿੱਚ ਅਦਿੱਤਿਆਨਾ ਜੋਗੀ ਜੀ ਵਰਗਾ ਮੁੱਖ ਮੰਤਰੀ ਬਣੇ ਇਹ ਜਿਹੜਾ ਗੈਕਟਰਵਾਦ ਹੈ ਅਤਵਾਦ ਇਹ ਗੰਦਗੀ ਸਾਫ਼ ਕਰੀਏ